ਸਤਿਕਾਰਯੋਗ ਮੇਰੇ ਸਕੂਲ ਮੁਖੀ ਡਾਕਟਰ ਆਰ ਕੇ ਸ਼ਰਮਾ ਜੀ, ਸੀਨੀਅਰ ਸਾਥੀ ਸਾਹਿਬਾਨ ਤੇ ਬਹੁਤ ਹੀ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਮੁਖਾਤਿਬ ਹੋਇਆ ਸ਼ਹੀਦੀ ਪੰਦਰਵਾੜੇ ਦੇ ਸੰਬੰਧ ਵਿੱਚ, ਵੀਰ ਬਾਲ ਦਿਵਸ ਦੇ ਸੰਬੰਧ ਵਿੱਚ। ਤੁਹਾਨੂੰ ਪਤਾ ਹੈ ਕਿ ਕੁਝ ਸਾਲ ਪਹਿਲਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਪਾਰਲੀਮੈਂਟ ਦੇ ਵਿੱਚ ਐਲਾਨ ਕੀਤਾ ਕਿ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਜਿਹੜਾ ਹੈ, ਉਹਨੂੰ ਰਾਸ਼ਟਰੀ ਪੱਧਰ ਤੇ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਇਆ ਕਰੇਗਾ। ਉਹ ਬਹੁਤ ਹੀ ਮਾਣ ਵਾਲੀ ਗੱਲ ਹੈ, ਕਿਉਂਕਿ ਕੌਮਾਂ ਉਹੀ ਜਿਉਂਦੀਆਂ ਰਹਿੰਦੀਆਂ ਨੇ ਜਿਹੜੀਆਂ ਆਪਣੇ ਸ਼ਹੀਦਾਂ ਨੂੰ ਯਾਦ ਵੀ ਕਰਦੀਆਂ ਨੇ, ਸ਼ਹੀਦਾਂ ਦੇ ਪਾਏ ਪੂਰਨੇ ਤੇ ਚੱਲਣ ਦਾ ਯਤਨ ਵੀ ਕਰਦੀਆਂ ਨੇ ਔਰ ਸ਼ਹੀਦਾਂ ਦੇ ਉੱਤੇ ਮਾਣ ਵੀ ਕਰਦੀਆਂ। ਪੰਜਾਬ ਦੀ ਧਰਤੀ ਜਿਹੜੀ ਹੈ, ਇਹ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰੂ ਸਾਹਿਬਾਨ ਦੇ ਪਾਏ ਪੂਰਨੇ ਇਸ ਧਰਤੀ ਦੇ ਉੱਤੇ ਬਾਖੂਬੀ ਸਭ ਦੇ ਸਾਹਮਣੇ ਹੈ। ਗੁਰੂ ਸਾਹਿਬਾਨ ਦੇ ਵਿੱਚੋਂ ਵੀ ਭਾਵੇਂ ਕਿ ਦਸ ਗੁਰੂ ਸਾਹਿਬਾਨ ਨੇ ਸਮਾਜ ਦੇ ਵਿੱਚ ਪਾਈ ਜਾ ਰਹੀਆਂ ਵੱਖ-ਵੱਖ ਕੁਰੀਤੀਆਂ ਦਾ ਖੰਡਨ ਕਰਕੇ ਇੱਕ ਨਿਰੋਲ ਸਮਾਜ ਸਿਰਜਣ ਦੀ ਮੁਹਿੰਮ ਚਲਾਈ ਹੋਈ ਸੀ, ਪਰ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜੀਵਨ ਹੈ, ਉਹ ਸਾਰਿਆਂ ਲਈ ਪ੍ਰੇਰਨਾ ਸਰੋਤ ਹੈ ਔਰ ਸਾਡਾ ਰਾਹ ਦਸੇਰਾ ਵੀ ਹੈ। ਸ਼ਾਇਦ ਇਸੇ ਕਾਰਨ ਪੰਜਾਬੀ ਦੇ ਮਸ਼ਹੂਰ ਕਵੀ, ਜਿਨ੍ਹਾਂ ਦਾ ਸੂਫੀ ਕਾਵਿ ਦੇ ਵਿੱਚ ਮਹੱਤਵਪੂਰਨ ਸਥਾਨ ਹੈ, ਸਾਈਂ ਬੁੱਲੇ ਸ਼ਾਹ, ਉਹਨਾਂ ਨੇ ਬਾਖੂਬੀ ਬਿਆਨ ਕੀਤਾ ਸੀ, ਨਾ ਕਹੂੰ ਜਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ।
ਜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਧਰਤੀ ਉੱਤੇ ਨਾ ਆਉਂਦੇ ਤਾਂ ਸ਼ਾਇਦ ਜਿਹੜੀ ਉਹ ਫੁਲਵਾੜੀ ਹੈ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਫੁੱਲ ਨੇ, ਕੁਝ ਫੁੱਲ ਉਹ ਨੇ ਜਿਹੜੇ ਕੇਸਾਧਾਰੀ ਨੇ, ਜਿਨ੍ਹਾਂ ਨੇ ਦਸਤਾਰ ਸਜਾਈ ਹੋਈ ਹੈ, ਕੁਝ ਫੁੱਲ ਉਹ ਨੇ ਜਿਹੜੇ ਹਿੰਦੂ ਮਤ ਦੇ ਅਨੁਯਾਈ ਨੇ, ਕੁਝ ਫੁੱਲ ਉਹ ਨੇ ਜਿਹੜੇ ਇਸਲਾਮ ਦੇ ਅਨੁਯਾਈ ਨੇ, ਕੁਝ ਫੁੱਲ ਉਹ ਨੇ ਜਿਹੜੇ ਈਸਾਈਅਤ ਦੇ ਅਨੁਯਾਈ ਨੇ। ਸ਼ਾਇਦ ਇਸ ਤਰ੍ਹਾਂ ਦੀ ਫੁਲਵਾੜੀ ਨਾ ਹੁੰਦੀ ਜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੰਘਰਸ਼ ਨਾ ਕਰਦੇ ਔਰ ਜ਼ੁਲਮ ਦਾ ਟਾਕਰਾ ਨਾ ਕਰਦੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ, ਕਿਉਂਕਿ ਜਿਸ ਤਰ੍ਹਾਂ ਦੇ ਸੰਸਕਾਰ ਘਰੋਂ ਮਿਲਦੇ ਆ, ਜਿਸ ਤਰ੍ਹਾਂ ਦੇ ਸੰਸਕਾਰ ਮਾਤਾ ਪਿਤਾ ਦਿੰਦੇ ਆ, ਮਾਂ ਬੱਚਿਆਂ ਦੇ ਉੱਤੇ ਉਸ ਤਰ੍ਹਾਂ ਦਾ ਹੀ ਅਸਰ ਹੁੰਦਾ ਹੈ। ਸੋ ਗੁਰੂ ਪੁੱਤਰ ਸਨ, ਉਹਨਾਂ ਦੇ ਜਿਹੜੇ ਪੂਰਨੇ ਨੇ, ਉਹਨਾਂ ਦੀ ਇਤਿਹਾਸ ਦੇ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ। ਸਾਰੇ ਸੰਸਾਰ ਦੇ ਵਿੱਚ ਇਸ ਨਿਗਾਹ ਮਾਰੀਏ ਤਾਂ ਕਿਤੇ ਨਹੀਂ ਮਿਲਦਾ ਕਿ ਸੱਤ ਸਾਲ ਤੇ ਨੌਂ ਸਾਲ ਦੇ ਬੱਚੇ ਜਿਹੜੇ ਯਾਦ ਕੀਤੇ ਜਾਂਦੇ ਆ, ਔਰ ਯਥਾਰਥ ਦੇ ਵਿੱਚ ਉਹਨਾਂ ਦੀ ਉਮਰ ਸੱਤ ਸਾਲ ਤੇ ਨੌਂ ਸਾਲ ਤੋਂ ਵੀ ਘੱਟ ਸੀ, ਉਹ ਬੱਚੇ ਲਾਸਾਨੀ ਕੁਰਬਾਨੀ ਕਰ ਰਹੇ। ਇਹ ਕਿਤੇ ਮਿਸਾਲ ਨਹੀਂ ਮਿਲਦੀ। ਸੋ ਇਸੇ ਕਰਕੇ ਸਾਡੇ ਜ਼ਿਲ੍ਹੇ ਦੀ ਧਰਤੀ ਨੂੰ ਸ਼ਹੀਦਾਂ ਦੀ ਧਰਤੀ ਕਰਕੇ ਜਾਣਿਆ ਜਾਂਦਾ ਹੈ। ਔਰ ਜਿੰਨੇ ਵੀ ਅਧਿਕਾਰੀ ਇਸ ਜ਼ਿਲ੍ਹੇ ਦੇ ਵਿੱਚ ਆਉਂਦੇ ਆ ਜਾਂ ਜਿੰਨੇ ਵੀ ਕਰਮਚਾਰੀ ਇਸ ਜ਼ਿਲ੍ਹੇ 'ਚ ਕੰਮ ਕਰਦੇ ਆ, ਹਰ ਇੱਕ ਬੰਦਾ ਆ ਕੇ ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਨੂੰ ਸਿਜਦਾ ਕਰਦਾ ਹੈ ਔਰ ਇਹ ਮਾਣ ਅਨੁਭਵ ਕਰਦਾ ਹੈ ਕਿ ਮੈਂ ਸ਼ਹੀਦਾਂ ਦੀ ਧਰਤੀ ਉੱਤੇ ਨੌਕਰੀ ਕਰਨ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ। ਸੋ ਮੈਂ ਸੰਖੇਪ ਦੇ ਵਿੱਚ ਜ਼ਿਕਰ ਕਰਾਂ, ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਾਰ ਸੁਪੁੱਤਰ ਸਨ। ਸਭ ਤੋਂ ਵੱਡੇ ਸੁਪੁੱਤਰ ਦਾ ਨਾਮ ਬਾਬਾ ਅਜੀਤ ਸਿੰਘ ਸੀ। ਹੁਣ ਤੁਸੀਂ ਕਹੋਗੇ ਬਾਬਾ ਕਿਉਂ ਕਿਹਾ ਜਾਂਦਾ ਹੈ, ਉਮਰਾਂ ਛੋਟੀਆਂ ਸੀ? ਕਿਉਂਕਿ ਬਾਬਾ ਜਿਹੜਾ ਲਫ਼ਜ਼ ਹੈ ਇਹ ਸਤਿਕਾਰ ਦਾ ਪ੍ਰਤੀਕ ਹੈ। ਬਾਬਾ ਕੇਵਲ ਉਮਰ ਦੇ ਨਾਲ ਨਹੀਂ ਬਣਦਾ ਕੋਈ, ਆਪਣੀਆਂ ਘਾਲਣਾਵਾਂ ਦੇ ਨਾਲ, ਆਪਣੀ ਸੂਝ ਦੇ ਨਾਲ, ਆਪਣੇ ਕਾਰਨਾਮੇ ਦੇ ਨਾਲ ਇਹ ਸਥਾਨ ਹਾਸਲ ਕੀਤਾ ਜਾਂਦਾ। ਸੋ ਸਭ ਤੋਂ ਵੱਡੇ ਸਪੁੱਤਰ ਦਾ ਨਾਂ ਸੀ ਸਾਹਿਬਜ਼ਾਦਾ ਅਜੀਤ ਸਿੰਘ, ਜਿਸ ਦੇ ਨਾਂ ਦੇ ਉੱਤੇ ਸਾਡੇ ਸਕੂਲ ਦੇ ਵਿੱਚ ਹਾਊਸ ਦਾ ਨਾਂ ਵੀ ਰੱਖਿਆ ਹੋਇਆ। ਬਾਬਾ ਅਜੀਤ ਸਿੰਘ ਦਾ ਜਨਮ ਗਿਆਰਾਂ ਫਰਵਰੀ ਸੋਲਾਂ ਸੌ ਸਤਾਸੀ ਈਸਵੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਘਰ ਮਾਤਾ ਸੁੰਦਰੀ ਦੇ ਕੁੱਖੋਂ ਇਤਿਹਾਸਕ ਨਗਰ ਪਾਉਂਟਾ ਸਾਹਿਬ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਵਸਾਇਆ ਸੀ, ਉੱਥੇ ਹੋਇਆ ਸੀ।
ਦੂਸਰੇ ਨੰਬਰ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜਿਨ੍ਹਾਂ ਦੇ ਨਾਂ ਦੇ ਉੱਤੇ ਸਾਡਾ ਦੂਜਾ ਹਾਊਸ ਚੱਲਦਾ। ਸਾਹਿਬਜ਼ਾਦਾ ਜੁਝਾਰ ਸਿੰਘ ਦਾ ਜਿਹੜਾ ਜਨਮ ਸੀ, ਉਹ ਚੌਦਾਂ ਮਾਰਚ ਸੋਲਾਂ ਸੌ ਇਕਾਨਵੇਂ ਈਸਵੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਹੋਇਆ, ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਘਰ ਮਾਤਾ ਜੀਤੋ ਜੀ ਦੇ ਕੁੱਖੋਂ। ਤੇ ਦੋ ਉਹਨਾਂ ਦੇ ਛੋਟੇ ਭਰਾ ਸੀ, ਜਿਹੜੇ ਕਿ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਗਏ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਹਾਊਸ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਦੇ ਨਾਂ ਦੇ ਉੱਤੇ ਸਾਡਾ ਤੀਜਾ ਹਾਊਸ ਚੱਲਦਾ ਹੈ। ਸਾਹਿਬਜ਼ਾਦਾ ਫਤਿਹ ਸਿੰਘ ਜੀ, ਜਿਨ੍ਹਾਂ ਦੇ ਨਾਂ ਦੇ ਉੱਤੇ ਸਾਡਾ ਚੌਥਾ ਹਾਊਸ ਚੱਲਦਾ ਹੈ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਉਹ ਕਾਫੀ ਛੋਟੇ ਸੀ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਦਾ ਜਨਮ ਵੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਦੇ ਘਰ ਮਾਤਾ ਜੀਤੋ ਜੀ ਦੇ ਕੁੱਖੋਂ ਸਤਾਰਾਂ ਨਵੰਬਰ ਸੋਲਾਂ ਸੌ ਛਿਆਨਵੇਂ ਈਸਵੀ ਨੂੰ ਹੋਇਆ। ਹੁਣ ਇੱਥੋਂ ਆਪਾਂ ਦੇਖੀਏ, ਸੋਲਾਂ ਸੌ ਛਿਆਨਵੇਂ ਤੇ ਸਤਾਰਾਂ ਸੌ ਚਾਰ, ਸਿਰਫ ਅੱਠ ਸਾਲ ਦੀ ਉਮਰ ਬਣਦੀ ਹੈ। ਜਦੋਂ ਕਿ ਅਸੀਂ ਸਾਰੇ ਰੂਬਰੂ ਹਾਂ, ਅਸੀਂ ਗੱਲ ਕਰਦੇ ਹਾਂ ਵੀ ਸਾਹਿਬਜ਼ਾਦੇ ਦੀ ਉਮਰ ਸੱਤ ਸਾਲ ਤੇ ਨੌਂ ਸਾਲ ਦੀ ਸੀ। ਇਹਦਾ ਮਤਲਬ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਦੀ ਉਮਰ ਜਿਹੜੀ ਸੀ, ਉਹ ਆਪਣੀ ਸ਼ਹੀਦੀ ਮੌਕੇ ਅੱਠ ਸਾਲ ਤੇ ਨੌਂ ਸਾਲ ਦੇ ਵਿਚਕਾਰ ਸੀ। ਸਭ ਤੋਂ ਛੋਟੇ ਸੁਪੁੱਤਰ ਗੁਰੂ ਸਾਹਿਬ ਦੇ ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਜਨਮ ਵੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਘਰ ਮਾਤਾ ਜੀਤੋ ਜੀ ਦੇ ਕੁੱਖੋਂ ਬਾਰਾਂ ਦਸੰਬਰ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਹੋਇਆ। ਸੋ ਇਹਨੂੰ ਦੇਖੀਏ ਤਾਂ ਉਮਰ ਜਿਹੜੀ ਹੈ ਪੰਜ ਸਾਲ ਦੇ ਨੇੜੇ ਤੇੜੇ ਬਣਦੀ ਹੈ। ਸੋ ਇਹ ਛੋਟੇ ਬੱਚਿਆਂ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਔਰ ਉਹਨਾਂ ਦੀ ਕੁਰਬਾਨੀ ਦੀ ਕਿਤੇ ਮਿਸਾਲ ਨਹੀਂ ਮਿਲਦੀ। ਮੈਂ ਥੋੜਾ ਵਿਸਥਾਰ ਦੇ ਵਿੱਚ ਜਾਵਾਂ ਤਾਂ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਉਮਰ ਜਿਹੜੀ ਸੀ, ਉਹ ਸਤਾਰਾਂ ਸਾਲ ਕ੍ਰਾਸ ਕਰ ਚੁੱਕੀ ਸੀ, ਜਵਾਨੀ ਦੀ ਉਮਰ ਦੇ ਵਿੱਚ ਸੀ। ਦੂਜੇ ਨੰਬਰ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਸੀ, ਉਹਨਾਂ ਦੀ ਉਮਰ ਚੌਦਾਂ ਸਾਲ ਦੇ ਨੇੜੇ ਸੀ, ਉਹ ਵੀ ਮੁੱਛ ਫੁੱਟ ਗੱਭਰੂ ਸੀ। ਦੋਨੋਂ ਬੱਚੇ ਅੱਛੇ ਸੰਸਕਾਰੀ ਸੀ, ਯੁੱਧ ਕਲਾ ਦੇ ਵਿੱਚ ਨਿਪੁੰਨ ਸੀ ਆਪਣੇ ਪਿਤਾ ਜੀ ਵਾਂਗੂ। ਔਰ ਦੋਨੋਂ ਵੱਡੇ ਗੁਰੂ ਸਾਹਿਬ ਦੇ ਸੁਪੁੱਤਰਾਂ ਨੇ, ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਚਮਕੌਰ ਦੀ ਜੰਗ ਦੇ ਵਿੱਚ ਵੀਰਤਾ ਪੂਰਵਕ ਹਿੱਸਾ ਲਿਆ ਔਰ ਲਾਸਾਨੀ ਸ਼ਹਾਦਤ ਪ੍ਰਾਪਤ ਕੀਤੀ। ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਸਾਹਿਬਜ਼ਾਦਾ ਅਜੀਤ ਸਿੰਘ ਜਦੋਂ ਸ਼ਹੀਦ ਹੋਏ ਤਾਂ ਉਹਦੇ ਸਰੀਰ ਦੇ ਉੱਤੇ ਤਿੰਨ ਸੌ ਫੱਟ ਸੀ। ਤੁਸੀਂ ਆਪ ਅੰਦਾਜ਼ਾ ਲਾਓ, ਤਿੰਨ ਸੌ ਉਹਨਾਂ ਦੇ ਉੱਤੇ ਹਥਿਆਰ ਚੱਲੇ ਹੋਏ ਸੀ, ਤਿੰਨ ਸੌ ਫੱਟ ਲੱਗੇ ਹੋਏ, ਤਿੰਨ ਸੌ ਜ਼ਖਮ ਸੀ। ਤੇ ਸਾਹਿਬਜ਼ਾਦਾ ਜੁਝਾਰ ਸਿੰਘ ਆਪਣੇ ਵੱਡੇ ਭਰਾ ਦੇ ਕਦਮਾਂ ਤੇ ਚੱਲੇ ਔਰ ਜਦੋਂ ਵੱਡੇ ਭਰਾ ਦੀ ਸ਼ਹੀਦੀ ਹੋਈ, ਤੁਰੰਤ ਤਲਵਾਰ ਲੈ ਕੇ ਮੈਦਾਨ ਦੇ ਵਿੱਚ ਆ ਗਏ ਔਰ ਉਹਨਾਂ ਨੇ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜੀ ਜੰਗ ਹੋ ਰਹੀ ਸੀ, ਉਹਦੇ ਵਿੱਚ ਵੀਰਤਾ ਪ੍ਰਾਪਤ ਕੀਤੀ। ਤੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦਾ ਮੈਂ ਪਹਿਲਾਂ ਜ਼ਿਕਰ ਕੀਤਾ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਹਨਾਂ ਨੂੰ ਉਸ ਸਮੇਂ ਦੇ ਗਦਾਰ ਗੰਗੂ ਨਾਂ ਦੇ ਵਿਅਕਤੀ ਨੇ ਮੋਰਿੰਡੇ ਦੇ ਨੇੜੇ ਦਾ ਪਿੰਡ ਹੈ ਸਹੇੜੀ, ਆਪਣੇ ਪਿੰਡ ਦੇ ਵਿੱਚ ਪਹਿਲਾਂ ਰਾਤ ਠਹਿਰਾਇਆ ਔਰ ਫਿਰ ਪੁਲਿਸ ਨੂੰ ਖਬਰ ਕਰਕੇ ਸੂਹ ਦੇ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ। ਸੋ ਛੋਟੇ ਸਾਹਿਬਜ਼ਾਦਿਆਂ ਨੂੰ, ਦੋਨੇ ਭਰਾਵਾਂ ਨੂੰ, ਜਿਹਨਾਂ ਦੀ ਉਮਰ ਨੌ ਸਾਲ ਤੇ ਸੱਤ ਸਾਲ ਤੋਂ ਘੱਟ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਰਹੰਦ ਲਿਆਂਦਾ ਗਿਆ ਔਰ ਸਰਹੰਦ ਦੇ ਵਿੱਚ ਉਸ ਸਮੇਂ ਦੇ ਜ਼ਾਲਮ ਸੂਬੇਦਾਰ ਵਜ਼ੀਰ ਖਾਨ ਦੇ ਹੁਕਮਾਂ ਦੇ ਉੱਤੇ ਕੰਧਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਤਾ ਗਿਆ। ਦ੍ਰਿੜਤਾ ਦੇ ਮੁਜੱਸਮੇ ਸੀ ਉਹ ਬੱਚੇ। ਜੇ ਅੱਜ ਤੁਹਾਡੇ ਨਾਲ ਗੱਲ ਕੀਤੀ ਜਾਵੇ, ਛੋਟੇ ਲਾਲਚਾਂ ਪਿੱਛੇ ਤੁਸੀਂ ਭੜਕ ਜਾਂਦੇ ਹੋ। ਕੋਈ ਕਿਸੇ ਨੂੰ ਟਾਫੀ ਦੇ ਦੇਵੇ ਜਾਂ ਦਸ ਦਾ ਨੋਟ ਦਿਖਾ ਦੇਵੇ, ਉਹੀ ਕੰਮ ਕਰਨ ਨੂੰ ਤਿਆਰ ਹੋ ਜਾਂਦਾ। ਪਰ ਧੰਨ ਜਿਗਰਾ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਪੁੱਤਰਾਂ ਦਾ, ਜਿਨ੍ਹਾਂ ਨੂੰ ਵੱਡੇ ਵੱਡੇ ਲਾਲਚ ਦਿੱਤੇ ਗਏ, ਉਹਨਾਂ ਨੂੰ ਡਰਲਾਉਣ ਦਾ ਯਤਨ ਕੀਤਾ ਗਿਆ, ਉਹਨਾਂ ਨੂੰ ਅਣਗਿਣਤ ਤਸੀਹੇ ਦਿੱਤੇ ਗਏ। ਅੱਲਾ ਯਾਰ ਖਾਂ ਯੋਗੀ ਲਿਖਦਾ ਹੈ ਕਿ ਉਹਨਾਂ ਦੇ ਅੱਖਾਂ ਦੇ ਵਿੱਚ ਗੁਲੇਲਿਆਂ ਦੇ ਨਾਲ ਰੋੜੀਆਂ ਵੀ ਮਾਰੀਆਂ ਗਈਆਂ, ਉਹਨਾਂ ਨੂੰ ਤੂਤ ਦੀਆਂ ਛੱਟੀਆਂ ਨਾਲ ਕੁੱਟਿਆ ਵੀ ਗਿਆ, ਪਰ ਪੂਰਾ ਤਸ਼ੱਦਦ ਹੋਣ ਦੇ ਬਾਵਜੂਦ ਉਹ ਬੱਚੇ ਡੋਲੇ ਨਹੀਂ, ਉਹ ਆਪਣੇ ਦੀਨ ਦੇ ਉੱਤੇ ਕਾਇਮ ਰਹੇ ਔਰ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਪੁੱਤਰ ਹਾਂ, ਇਸ ਧਰਤੀ ਤੋਂ ਜਿਹੜਾ ਜ਼ੁਲਮ ਹੁੰਦਾ, ਜ਼ੁਲਮ ਦਾ ਟਾਕਰਾ ਆਪਣੇ ਪਿਤਾ ਦੇ ਕਦਮ 'ਚ ਨਾਲ ਚੱਲ ਕੇ ਕਰਾਂਗੇ। ਸੋ ਹਕੂਮਤ ਨੇ ਉਹ ਛੋਟੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਜ਼ਾਲਮਾਨਾ ਸਜ਼ਾ ਦਿੱਤੀ ਕਿ ਜਿਉਂਦਿਆਂ ਨੂੰ ਕੰਧਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਸੋ ਉਹਨਾਂ ਦੀ ਜਿਹੜੀ ਸ਼ਹਾਦਤ ਦਾ ਇਹ ਸਮਾਂ ਚੱਲ ਰਿਹਾ, ਮੈਂ ਸੰਕੇਤ ਮਾਤਰ ਤੁਹਾਨੂੰ ਦੱਸਾਂ ਕਿ ਚਮਕੌਰ ਦੀ ਜੰਗ ਜਿਹੜੀ ਸੀ ਉਹ ਇੱਕੀ, ਬਾਈ ਤੇ ਤੇਈ ਦਸੰਬਰ ਜਿਹੜਾ ਅੱਜ ਦਾ ਹੈ, ਉਸ ਸਮੇਂ ਪੰਦਰਾਂ ਦਿਨ ਘੱਟ ਸੀ, ਕਿਉਂਕਿ ਸਤਾਰਾਂ ਸੌ ਬਵੰਜਾ ਦੇ ਵਿੱਚ ਕੈਲੰਡਰ ਨੂੰ ਸੋਧਿਆ ਗਿਆ ਸੀ ਔਰ ਚੌਦਾਂ ਦਿਨ ਐਡ ਕਰ ਦਿੱਤੇ ਗਏ ਸੀ। ਸੋ ਅੱਜ ਦੇ ਸਮੇਂ ਦੇ ਅਨੁਕੂਲ ਇੱਕੀ, ਬਾਈ ਤੇ ਤੇਈ ਦਸੰਬਰ ਨੂੰ ਚਮਕੌਰ ਦੀ ਜੰਗ ਹੋਈ ਔਰ ਵੱਡੇ ਭਰਾ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਤੇਈ ਦਸੰਬਰ ਨੂੰ, ਅੱਜ ਕਿੰਨੀ ਡੇਟ ਹੈ? ਅੱਜ ਤਾਰੀਖ ਹੈ ਵੀਹ, ਜਿੱਦੇ ਆਪਣੀ ਛੁੱਟੀਆਂ ਹੋਣ ਤੋਂ ਪਹਿਲਾ ਦਿਨ ਆ, ਉਸ ਦਿਨ ਬਾਬੇ ਸ਼ਹੀਦ ਹੋਏ ਤੇ ਛੋਟਿਆਂ ਨੂੰ ਗ੍ਰਿਫਤਾਰ ਕਰਕੇ ਸਰਹੰਦ ਲਿਆਂਦਾ ਗਿਆ। ਇਤਿਹਾਸ ਦੱਸਦਾ ਵੀ ਛੱਬੀ ਤਾਰੀਖ ਨੂੰ, ਛੱਬੀ ਦਸੰਬਰ ਨੂੰ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਈ। ਸੋ ਇਹ ਜਿਹੜੇ ਦਿਨ ਨੇ, ਇਹ ਸ਼ਹੀਦੀ ਦੇ ਦਿਨ ਨੇ। ਕੋਈ ਸਮਾਂ ਸੀ ਜਦੋਂ ਸਾਡੇ ਲੋਕ ਬੜੀ ਵੇਦਨਾ ਚ ਬਹਿੰਦੇ ਸੀ। ਆਹ ਜਿਹੜੇ ਪੰਦਰਾਂ ਦਿਨ ਨੇ, ਇਹਨਾਂ ਦੇ ਵਿੱਚ ਕੋਈ ਫੰਕਸ਼ਨ ਨਹੀਂ ਸੀ ਕਰਦੇ, ਕੋਈ ਢੋਲ ਨਹੀਂ ਸੀ ਵਜਾਉਂਦੇ, ਕੋਈ ਵਿਆਹ ਨਹੀਂ ਸੀ ਕਰਦੇ, ਭੰਗੜੇ ਨਹੀਂ ਸੀ ਪਾਉਂਦੇ, ਭੁੰਜੇ ਸੌਂਦੇ ਸੀ। ਅੱਜ ਅਸੀਂ ਕਿੱਥੇ ਖੜੇ ਹਾਂ, ਸਾਨੂੰ ਸੋਚਣ ਦੀ ਲੋੜ ਹੈ। ਇਸੇ ਕਰਕੇ ਅਸੀਂ ਆਪਣੇ ਨਿਸ਼ਾਨੇ ਤੋਂ ਥਿੜਕ ਰਹੇ ਹਾਂ, ਕਿਉਂਕਿ ਅਸੀਂ ਆਪਣੇ ਸ਼ਹੀਦਾਂ ਨੂੰ ਭੁੱਲਦੇ ਜਾ ਰਹੇ ਹਾਂ। ਉਹ ਬੰਦੇ ਸਦਾ ਮਹਾਨ ਬਣਦੇ ਆ ਜਿਹੜੇ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੇ ਆ ਔਰ ਉਹਨਾਂ ਦੇ ਪਾਏ ਪੂਰਨੇ ਤੇ ਚੱਲਣ ਦਾ ਯਤਨ ਕਰਦੇ ਆ। ਸੋ ਅੱਜ ਲੋੜ ਹੈ ਉਹਨਾਂ ਬਾਲ ਸ਼ਹੀਦਾਂ ਨੂੰ ਯਾਦ ਕਰਕੇ ਆਪਣੇ ਵਿਰਸੇ ਨੂੰ ਅਪਣਾਉਣ ਦੀ। ਸੋ ਤੁਸੀਂ ਅੱਜ ਜਿਹੜਾ ਸਮਾਂ ਹੈ, ਲੋਕਤੰਤਰ ਦਾ ਸਮਾਂ ਹੈ। ਅੱਜ ਕੱਲ ਸਿੱਧੇ ਰੂਪ ਦੇ ਵਿੱਚ ਸਰਕਾਰਾਂ ਤਾਨਾਸ਼ਾਹੀ ਨਹੀਂ ਕਰਦੀਆਂ, ਪਰ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ, ਵੰਨਤਾ ਬਣਾਈ ਰੱਖਣ ਲਈ, ਆਪਣੇ ਦੇਸ਼ ਦੀ ਫੁਲਵਾੜੀ ਨੂੰ ਵਿਕਸਿਤ ਕਰਨ ਲਈ ਪੜ੍ਹਾਈ ਦੀ ਜ਼ਰੂਰਤ ਹੈ। ਬਾਬੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਿਉਂ ਦਾ ਉੱਚੇ ਪੂਰਨੇ ਪਾ ਗਏ? ਕਿਉਂਕਿ ਉਹ ਛੋਟੀ ਉਮਰ ਦੇ ਵਿੱਚ ਵੀ ਆਪਣੇ ਮਾਤਾ ਪਿਤਾ ਕੋਲੋਂ ਅੱਛੀ ਤਾਲੀਮ ਪ੍ਰਾਪਤ ਸਨ, ਅੱਛੇ ਸੰਸਕਾਰ ਉਹਨੂੰ ਮਿਲੇ ਹੋਏ ਸੀ, ਆਗਿਆਕਾਰ ਸੁਪੁੱਤਰ ਸੀ। ਉਹਨਾਂ ਨੇ ਨਿੱਠ ਕੇ ਛੋਟੀ ਉਮਰ ਦੇ ਵਿੱਚ ਬੜਾ ਕੁਝ ਸਿੱਖਿਆ ਸੀ। ਸੋ ਤੁਹਾਨੂੰ ਇਹ ਸੰਦੇਸ਼ ਹੈ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਦੇ ਮੌਕੇ ਦੇ ਉੱਤੇ ਕਿ ਤੁਸੀਂ।